ਹਾਂਜੀ ਦੋਸਤੋ, ਤੇ ਆਪਾਂ ਚਾਹ ਤੇ ਪਰੌਂਠਾ ਖਾ ਕੇ ਆ ਗਏ ਹਾਂ ਬਾਹਰ। ਤੇ ਆਪਾਂ ਹੋਸਪਿਟਲ ਦੇ ਅੰਦਰ ਬੈਠੇ ਸੀਗੇ, ਨਾਸ਼ਤਾ ਕਰ ਰਹੇ ਸੀਗੇ। ਤੇ ਕੋਈ ਵਰਕਰ ਨੇ ਲੇਡੀਜ਼, ਉਹ ਗੱਲਾਂ ਕਰ ਰਹੇ ਸੀਗੇ। ਚਲੋ ਆਪਸ 'ਚ ਪਤਾ ਨਹੀਂ ਜਾਣਦੇ ਉਹਨਾਂ ਨੂੰ, ਜਿਹੜੇ ਇਹ ਕੰਟੀਨ ਵਾਲੇ ਇਹਨਾਂ ਨਾਲ ਗੱਲਾਂ ਕਰ ਰਹੇ ਸੀਗੇ। ਹੈ ਹਰਿਆਣੇ ਦੇ ਨੇ ਉਹ, ਕਹਿੰਦੇ ਵੀ ਬੱਸ 'ਚ ਆਈ ਆ PRTC 'ਚ, ਚੰਡੀਗੜ੍ਹ 'ਚ, ਚੰਡੀਗੜ੍ਹ 20 ਸੈਕਟਰ ਆਏ ਹੋਏ ਆ ਆਪਾਂ। ਤੇ ਉਹ ਹਰਿਆਣੇ ਦਾ ਕਹਿੰਦੇ ਚੰਡੀਗੜ੍ਹ ਆਪਣਾ PRTC ਬੱਸ 'ਚ ਆਏ ਆ, ਫਰੀ ਸਫ਼ਰ ਆ, ਆਰਾਮ ਨਾਲ ਆ ਜਾਂਦੀ ਆ, ਲੇਡੀਜ਼ ਹੀ ਆਉਂਦੀ ਜ਼ਿਆਦਾ। ਤੇ ਮੈਂ ਵੀ ਕੋਈ ਤੰਜ ਕੱਸੀ ਸੀਗੀ ਉਹਨਾਂ ਨੂੰ, ਕੋਈ ਗੱਲ ਕਹਿਤੀ ਬੈਠੇ ਬੈਠੇ, ਜਿੱਦਾਂ ਚਾਰ ਬ੍ਰਦਰ ਬੈਠੇ ਸੀਗੇ ਤੇ ਉਹ ਆਪਣਾ ਆਪਸ 'ਚ ਗੱਲਾਂ ਕਰ ਰਹੇ ਸੀਗੇ। ਫਿਰ ਉਹਨਾਂ ਨੇ ਗੱਲ ਇੱਦਾਂ ਕਹੀ, ਕਹਿੰਦੇ हमारे घर पे तीन गीज़र चलते हैं, चार AC चलते हैं, ਮਤਲਬ ਐਸੇ ਖਰਚੇ ਜੇ ਗਿਣਾਏ ਘਰ ਦੇ। ਤੇ ਆਪਾਂ ਕੀ ਮਹਿਸੂਸ ਕਰਿਆ ਵੀ ਯਾਰ, ਇੱਕ ਗੱਲ ਦੇਖੋ, ਸਰਕਾਰ, ਅਸੀਂ ਤਾਂ ਚਾਹੁੰਦੇ ਨਹੀਂ ਹੈਗੇ ਕਿ ਸਫ਼ਰ ਫਰੀ ਹੋਵੇ, ਸਫ਼ਰ 'ਤੇ ਖਰਚਾ ਪਵੇ, ਜ਼ਿਆਦਾ ਨਹੀਂ ਜ਼ਿਆਦਾ ਅਗਰ 50 ਨੇ, 50 ਤੋਂ 30 ਰੁਪਏ ਲਏ ਜਾਣ ਸਵਾਰੀ ਤੋਂ ਜਿੱਥੇ ਖਰਚਾ, ਕਿਉਂਕਿ ਫਰੀ ਦੇ ਚੱਕਰ 'ਚ ਕੰਗਾਲ ਹੋਣ ਨਾਲੋਂ ਤਾਂ ਖਰਚਾ ਪਾਉਣਾ ਚਾਹੀਦਾ ਜੀ। ਹੁਣ ਜਿੰਨੇ ਉਹਨਾਂ ਨੇ ਖਰਚੇ ਗਿਣਾਏ ਆਪਣੇ ਦੱਸਿਆ, ਕਹਿੰਦੇ ਤਿੰਨ ਗੀਜ਼ਰ ਚੱਲਦੇ ਆ, ਚਾਰ AC ਚੱਲਦੇ। ਦੇਖੋ, ਉਹ ਵੀ ਤਾਂ ਖਰਚਾ ਭਰ ਰਹੇ ਨੇ ਉਹ। ਤੇ ਅਗਰ ਉਹ ਬੱਸ ਦਾ 20 ਰੁਪਏ ਕਿਰਾਇਆ, 20 ਚੋਂ 10 ਲੱਗ ਜਾਣਗੇ, ਕੋਈ ਵੱਡਾ ਮੈਟਰ ਤਾਂ ਨਹੀਂ ਹੈਗਾ। ਜਦੋਂ ਇੰਨਾ ਖਰਚਾ ਭਰ ਰਹੇ ਨੇ ਘਰ ਦਾ, ਚਾਰ AC ਹੋ ਗਏ ਜੀ, ਤਿੰਨ ਗੀਜ਼ਰ ਹੋ ਗਏ, ਕਿੰਨਾ ਲੋਡ ਹੈ, ਭਰ ਤਾਂ ਰਹੇ ਨੇ ਨਾ। ਤੇ ਉਹਦੇ ਬੱਸ ਦਾ ਵੀ ਕਿਰਾਇਆ ਲੱਗਣਾ ਚਾਹੀਦਾ ਜੀ। ਬੱਸ ਦਾ ਕਿਰਾਇਆ ਜ਼ਰੂਰ ਲੱਗਣਾ ਚਾਹੀਦਾ, ਚਾਹੇ 30 ਚੋਂ 20 ਲਓ, 30 ਚੋਂ 15 ਲਓ, ਕਿ ਕੰਗਾਲ ਨਹੀਂ ਹੋਣਾ ਚਾਹੀਦਾ ਸਰਕਾਰ ਨੂੰ ਫਰੀ ਦੇ ਚੱਕਰ 'ਚ। ਬਾਕੀ ਸਰਕਾਰ ਫਾਇਦਾ ਦੇਖੋ ਆਪਣਾ ਸੋਚਦੀ ਹੈ। ਦੇਖੋ, ਸਿਸਟਮ ਤਾਂ ਇੱਦਾਂ ਹੀ ਆ, ਪੂਰੇ ਦੇਸ਼ ਦਾ ਹੀ ਆ, ਇਕੱਲਾ ਇਹ ਨਹੀਂ ਕਿ ਪੰਜਾਬ ਦਾ ਲਾ ਲਓ, ਚੰਡੀਗੜ੍ਹ ਦਾ ਲਾ ਲਓ, ਹਰਿਆਣੇ ਦਾ ਲਾ ਲਓ, ਸਿਸਟਮ ਤਾਂ ਪੂਰੇ ਦੇਸ਼ ਦਾ ਇੱਦਾਂ ਹੀ ਆ। ਫਰੀ ਦੇ ਚੱਕਰ 'ਚ ਦੁਨੀਆ, ਫਰੀ ਦੇ ਚੱਕਰ 'ਚ ਛੋਟਾ ਬੰਦਾ ਫਰੀ ਦੇ ਲਾਲਚ 'ਚ ਆ, ਲੇਕਿਨ ਦੇਸ਼ ਹੋ ਰਿਹਾ ਬਰਬਾਦ, ਕੰਗਾਲ ਹੋ ਰਿਹਾ। ਕਿਰਾਇਆ ਜ਼ਰੂਰ ਲੱਗਣਾ ਚਾਹੀਦਾ, ਇਹ ਲਾਗੂ ਹੋਣਾ ਚਾਹੀਦਾ ਕਿਰਾਇਆ। ਫਰੀ ਤਾਂ ਕੁਛ ਨਹੀਂ ਮਿਲਣਾ ਚਾਹੀਦਾ ਜਨਤਾ ਨੂੰ, ਫਰੀ ਤਾਂ ਬਹੁਤ ਗਲਤ ਚੀਜ਼ ਆ। ਫਰੀ ਦੇ ਚੱਕਰ 'ਚ ਲੋਕ ਭੁੱਖੇ ਮਰ ਰਹੇ ਨੇ। ਉਹ ਕਿਰਾਏ ਦੇਖਦੇ ਨੇ, ਸਾਨੂੰ ਕਿਰਾਇਆ ਬਚ ਗਿਆ, ਉਹਨੂੰ ਇਹ ਨਹੀਂ ਦੇਖਦੇ ਸਾਨੂੰ ਕਿੰਨਾ ਖਰਚਾ ਪੈ ਰਿਹਾ ਹੋਰ। ਸਾਰਾ ਲੋਡ ਉਹਨਾਂ 'ਤੇ ਹੀ ਆ। ਜਿੱਦਾਂ ਉਹਨਾਂ ਭੈਣ ਜੀ ਨੇ ਗਿਣਾਇਆ, ਤਿੰਨ AC, ਚਾਰ AC ਤੇ ਤਿੰਨ ਗੀਜ਼ਰ, ਘਰ ਦਾ ਵੀ ਖਰਚਾ ਚਲਾ ਰਹੇ ਨੇ।